ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਵੀ ਸੋਸ਼ਲ ਮੀਡੀਆ ਦੀ ਇੱਕ ਆਵਾਜ਼ ਤੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਐਡਾ ਵੱਡਾ ਇਕੱਠ ਕਰਤਾ। ਸੋ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਆ, ਜਿਹੜੀ ਸਰਕਾਰ ਨੂੰ ਇਹ ਐਦਾਂ ਲੱਗਦਾ ਸੀਗਾ ਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਕੋਈ ਵੀ ਨਹੀਂ ਖੜੂਗਾ, ਜਿਹੜੇ ਚਵਲੇ ਕਹਿੰਦੇ ਸੀ ਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਕੋਈ ਵੀ ਨਹੀਂ ਖੜੂਗਾ, ਉਹਨਾਂ ਦੇ ਮੂੰਹ ਤੇ ਤੁਸੀਂ ਚਪੇੜ ਮਾਰੀ ਆ। ਇੱਕ ਸਰਕਾਰ ਦੇ ਮੂੰਹ ਤੇ ਤੁਸੀਂ ਚਪੇੜ ਮਾਰੀ ਆ, ਜਿਹੜੀ ਸਰਕਾਰ ਸਮਝਦੀ ਸੀ ਕਿ ਪੰਜਾਬ ਆ ਜਿਹੜਾ ਉਹ ਮੁੱਕ ਚੁੱਕਾ, ਪੰਜਾਬ ਆ ਜਿਹੜਾ ਖਤਮ ਹੋ ਚੁੱਕਾ। ਉਹਨਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਸੀਗੀ। ਨੌਜਵਾਨੀ ਨੇ, ਬਜ਼ੁਰਗਾਂ ਨੇ, ਸਾਰਿਆਂ ਨੇ, ਮਾਤਾਵਾਂ ਨੇ, ਭੈਣਾਂ ਨੇ, ਸਾਰਿਆਂ ਨੇ ਪਹੁੰਚ ਕੇ ਅੱਜ ਇੱਕ ਵੱਡਾ ਸਵਾਲ ਜਿਹੜਾ ਉਹ ਖੜਾ ਕੀਤਾ ਸਰਕਾਰ ਨੂੰ। 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਜਿਹੜਾ ਉਹ ਭਾਨੇ ਸਿੱਧੂ ਨੂੰ ਭੇਜ ਦਿੱਤਾ ਗਿਆ। ਜਿਹੜਾ ਅਬੋਹਰ ਵਾਲਾ ਪਰਚਾ, ਉਹਦੇ ਤੇ ਹਜੇ ਕੋਈ ਵੀ ਇਹਨਾਂ ਨੇ ਜਿਹੜਾ ਕਾਰਵਾਈ ਨਹੀਂ ਦਿਖਾਈ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਦੇ ਆ, ਇਹ ਹਜੇ ਬਾਅਦ ਚ ਪਤਾ ਲੱਗੂਗਾ। ਪਰ ਜਿਹੜਾ ਭਾਨਾ ਸਿੱਧੂ ਆ, ਉਹ ਚੜ੍ਹਦੀ ਕਲਾ ਦੇ ਵਿੱਚ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਰਹੂਗਾ। ਅਰਦਾਸ ਜ਼ਰੂਰ ਕਰਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਨਾ ਸਿੱਧੂ ਜਿਹੜਾ ਉਹ ਆਪਣੇ ਵਿੱਚ ਹੋਵੇ। ਕਿੰਨਾ ਕੁ ਚਿਰ ਰੱਖ ਲੈਣਗੇ? ਬਹੁਤਾ ਚਿਰ ਨਹੀਂ ਰੱਖ ਸਕਦੇ। ਜੋ ਵੀ ਕਮੇਟੀ ਦਾ ਫੈਸਲਾ ਹੋਊਗਾ, ਉਹ ਜਲਦ ਤੋਂ ਜਲਦ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤਾਂ ਕਿ ਆਉਣ ਵਾਲੇ ਸਮੇਂ ਦੀ ਜੋ ਜਿਹੜੀ ਆ ਰਣਨੀਤੀ ਆ, ਉਹ ਜਿਹੜੀ ਆ ਉਹ ਤੈਅ ਹੋ ਸਕੇ। ਸੋ ਅੱਜ ਜਿਹੜਾ ਇਕੱਠ ਹੋਇਆ ਔਰ ਇੱਕ ਰਿਕਾਰਡ ਤੋੜ ਇਕੱਠ ਸੀਗਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਵੀ ਸਾਥ ਦਿੱਤਾ, ਸੋਸ਼ਲ ਮੀਡੀਆ ਤੇ ਸਾਥ ਦਿੱਤਾ। ਜਿਹੜੇ ਨਹੀਂ ਪਹੁੰਚ ਸਕੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀਡੀਓਆਂ ਸ਼ੇਅਰ ਕਰਕੇ, ਲਾਈਵ ਸ਼ੇਅਰ ਕਰਕੇ ਜਿਹੜਾ ਸਾਥ ਦਿੱਤਾ, ਉਹਦਾ ਵੀ ਦੇਣ ਨਹੀਂ ਦਿੱਤਾ ਜਾ ਸਕਦਾ। ਸੋ ਭਾਨੇ ਸਿੱਧੂ ਨੂੰ ਜਿਹੜਾ ਇਸ ਵਾਰ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਉੱਥੇ ਕਈ ਮੀਡੀਆ ਵਾਲਿਆਂ ਨੂੰ ਵੀ ਧੱਕੇ ਮਾਰੇ ਗਏ, ਮੀਡੀਆ ਵਾਲਿਆਂ ਨੂੰ ਵੀ ਉਹਦੇ ਤੱਕ ਜਾਣ ਨਹੀਂ ਦਿੱਤਾ ਗਿਆ। ਪਰ ਫਿਰ ਵੀ ਜਿਹੜਾ ਪਤਾ ਲੱਗਿਆ ਕਿ ਉਹਨੂੰ ਇੱਕ ਟਾਈਫਾਇਡ ਦੀ ਪ੍ਰੋਬਲਮ ਆ ਤੇ ਇੱਕ ਯੂਰੀਆ ਜਿਹੜਾ ਉਹ ਵਧਿਆ ਹੋਇਆ, ਯੂਰਿਕ ਐਸਿਡ ਦੀ ਪ੍ਰੋਬਲਮ ਆ, ਤੇ ਬਾਕੀ ਜਿਹੜਾ ਉਹ ਭਾਨਾ ਸਿੱਧੂ ਚੜ੍ਹਦੀ ਕਲਾ ਦੇ ਵਿੱਚ ਆ। ਇਹ ਆਪਾਂ ਨੂੰ ਵੀ ਪਤਾ ਜਿਹੜੀਆਂ ਪ੍ਰੋਬਲਮਾਂ ਪੈ ਰਹੀਆਂ, ਉਹ ਕਿਸ ਕਾਰਨ ਕਰਕੇ ਪੈ ਰਹੀਆਂ ਤੇ ਕਿਸ ਤਰ੍ਹਾਂ ਜਿਹੜਾ ਉਹ ਭਾਨੇ ਸਿੱਧੂ ਤੇ ਜਿਹੜਾ ਟੌਰਚਰ ਕੀਤਾ ਜਾ ਰਿਹਾ, ਤਸ਼ੱਦਦ ਕੀਤਾ ਜਾ ਰਿਹਾ, ਮੈਂਟਲੀ ਟੌਰਚਰ ਕੀਤਾ ਜਾ ਰਿਹਾ। ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੂੰ ਮੈਂਟਲੀ ਟੌਰਚਰ ਕੀਤਾ ਜਾਂਦਾ ਸੀ, ਦੀਪ ਸਿੱਧੂ ਨੂੰ ਮੈਂਟਲੀ ਟੌਰਚਰ ਕੀਤਾ ਜਾਂਦਾ ਸੀਗਾ, ਇੱਕ ਬੰਦ ਕਮਰੇ ਦੇ ਵਿੱਚ ਰੱਖ ਕੇ, ਇਕੱਲੇ ਥਾਂ ਦੇ ਵਿੱਚ ਰੱਖ ਕੇ ਇੱਕ ਮੈਂਟਲੀ ਟੌਰਚਰ ਕਰਨਾ, ਇਹ ਇੱਕ ਬਹੁਤ ਵੱਡੀ ਗੱਲ ਹੈ ਜਿਹੜੀ ਆਪਣੇ ਆਪ ਦੇ ਵਿੱਚ ਆਪਾਂ ਨੂੰ ਵੀ ਪਤਾ। ਸੋ ਜਿੰਨਿਆਂ ਨੇ ਵੀ ਸਪੋਰਟ ਕੀਤੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋਸ਼ਲ ਮੀਡੀਆ ਲੈਵਲ ਤੇ, ਗਰਾਊਂਡ ਲੈਵਲ ਤੇ, ਦੂਰੋਂ ਦੂਰੋਂ ਜੰਮੂ ਕਸ਼ਮੀਰ ਤੋਂ, ਹਿਮਾਚਲ ਤੋਂ, ਹਰਿਆਣੇ ਤੋਂ, ਬਾਹਰਲੇ ਦੇਸ਼ਾਂ ਤੋਂ ਵੀ ਜਿਹੜੇ ਆ ਉਹ ਬਹੁਤ ਲੋਕ ਆ ਜਿਹੜੇ ਉਹ ਉੱਥੇ ਪਹੁੰਚੇ ਸੀਗੇ। ਸੋ ਬਹੁਤ ਉੱਥੇ ਇਹੋ ਜਿਹੇ ਲੋਕ ਵੀ ਪਹੁੰਚੇ ਜਿਹੜੇ ਮਤਲਬ ਜਿਨ੍ਹਾਂ ਦੇ ਪੈਸੇ ਦਵਾਏ ਭਾਨੇ ਸਿੱਧੂ ਨੇ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੁਸੀਂ ਜਾਗਦੀ ਜ਼ਮੀਰ ਵਾਲੇ ਹੋ, ਤੁਸੀਂ ਜਿਹੜੇ ਪੈਸੇ ਜਿਨ੍ਹਾਂ ਨੂੰ ਦਵਾਏ, ਤੁਸੀਂ ਫੇਰ ਵੀ ਉਹਨਾਂ ਦੇ ਹੱਕ ਦੇ ਵਿੱਚ ਆ ਕੇ ਖੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਪੰਜਾਬ ਦੇ ਵਿੱਚ ਠੱਗ ਏਜੰਟਾਂ ਤੇ ਕਿਉਂ ਕਾਰਵਾਈ ਨਹੀਂ ਹੁੰਦੀ, ਠੱਗ ਏਜੰਟਾਂ ਤੇ ਪਰਚਾ ਕਿਉਂ ਨਹੀਂ ਹੁੰਦਾ? ਹੁਣ ਤੱਕ ਭਗਵੰਤ ਮਾਨ ਦਾ ਬਿਆਨ ਕਿਉਂ ਨਹੀਂ ਆਇਆ ਕੋਈ? ਹੁਣ ਤੱਕ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਬਿਆਨ ਕਿਉਂ ਨਹੀਂ ਆਇਆ? ਆਮ ਆਦਮੀ ਪਾਰਟੀ ਦੇ ਵਰਕਰ ਬਹੁਤ ਆਏ ਉੱਥੇ, ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਉਹਨਾਂ ਦਾ ਧੰਨਵਾਦ ਆ ਜਿਹੜੇ ਉੱਥੇ ਪਹੁੰਚੇ ਆ। ਕੁਝ ਕੁ ਸੀਆਈਡੀ ਲਾਈਨ ਨੂੰ ਆਏ ਹੋਣਗੇ, ਕੁਝ ਕੁ ਅੰਦਰੋਂ ਦਿਲੋਂ ਆਏ ਹੋਣਗੇ। ਪਰ ਮਸਲਾ ਇੱਥੇ ਇਹੀ ਆਉਂਦਾ ਕਿ ਠੱਗ ਏਜੰਟਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ, ਠੱਗ ਏਜੰਟਾਂ ਤੇ ਕੋਈ ਪਰਚਾ ਕਿਉਂ ਨਹੀਂ ਹੁੰਦਾ? ਉਹਨਾਂ ਜਿਹੜੇ 35-35 ਹਜ਼ਾਰ ਦੇ ਵੀਜ਼ੇ, ਜਿਨ੍ਹਾਂ ਦਾ 35-35 ਲੱਖ ਰੁਪਈਆ ਲਿਆ ਜਾਂਦਾ, ਉਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ? ਪਰ ਉਹਨਾਂ ਤੇ ਕਾਰਵਾਈ ਹੋਵੇ ਕਿਉਂ? ਨਸ਼ੇ ਵਾਲਿਆਂ ਤੇ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ? ਨਸ਼ੇ ਦੇ ਸੌਦਾਗਰਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਜੇ ਸਰਕਾਰ ਇਹ ਕੰਮ ਕਰਨ ਲੱਗ ਪਏ, ਜੇ ਸਰਕਾਰ ਹਰ ਹਫਤੇ ਜਿਹੜਾ ਉਹ ਆਪਦੇ ਗ੍ਰਹਿ ਵਿਖੇ, ਆਪਦੇ ਘਰ ਵਿਖੇ ਭਗਵੰਤ ਮਾਨ ਹਰ ਹਫਤੇ ਇੱਕ ਦਿਨ ਰੱਖ ਲਵੇ ਕਿ ਜਿੰਨਿਆਂ ਨਾਲ ਵੀ ਠੱਗੀਆਂ ਵੱਜੀਆਂ ਉਹ ਉੱਥੇ ਪਹੁੰਚੋ ਤੇ ਅਸੀਂ ਪੈਸੇ ਦਵਾਵਾਂਗੇ, ਤੇ ਫੇਰ ਕੋਈ ਮਤਲਬ ਚੰਗਾ ਕੰਮ ਹੋ ਜੇ। ਪਰ ਇਹ ਕੰਮ ਕਿਉਂ ਕਰਨਗੇ? ਕਿਉਂਕਿ ਇਹਨਾਂ ਨੂੰ ਮੋਟਾ ਕਮਿਸ਼ਨ ਆਉਂਦਾ। ਜਿਹੜੇ 35-35 ਲੱਖ ਰੁਪਈਆ ਵੱਟਦੇ ਆ, ਉਹ ਇਹਨਾਂ ਨੂੰ ਮੋਟਾ ਕਮਿਸ਼ਨ ਦਿੰਦੇ ਆ। ਇਸ ਵਕਤ ਇਹ ਮੋਟਾ ਕਮਿਸ਼ਨ ਇਕੱਠਾ ਕਰਨ ਦੇ ਵਿੱਚ ਲੱਗੇ ਹੋਏ ਆ। ਇਹਨਾਂ ਨੂੰ ਪਤਾ ਕਿ ਐਂਡ ਤੇ ਆ ਕੇ ਅਸੀਂ ਹਜ਼ਾਰ ਹਜ਼ਾਰ ਰੁਪਈਏ, 2-2 ਹਜ਼ਾਰ ਰੁਪਈਏ ਦੇ ਵਿੱਚ ਵੋਟ ਖਰੀਦ ਲਾਂਗੇ, ਬੰਦਿਆਂ ਨੂੰ ਦਾਰੂ ਦੇ ਦਿਆਂਗੇ, ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਈਆ ਦੇ ਦਿਆਂਗੇ ਤੇ ਬੀਬੀਆਂ ਨੂੰ 1000 ਰੁਪਈਆ ਦੇ ਦਿਆਂਗੇ, ਬੀਬੀਆਂ ਨੂੰ ਸਿਲਾਈ ਮਸ਼ੀਨਾਂ ਦੇ ਦਿਆਂਗੇ, ਬੀਬੀਆਂ ਨੂੰ ਪ੍ਰੈਸਾਂ ਦੇ ਦਿਆਂਗੇ ਤੇ ਬੀਬੀਆਂ ਨੂੰ ਭਾਂਡੇ ਦੇ ਦਿਆਂਗੇ ਤੇ ਬੀਬੀਆਂ ਇਹਨਾਂ ਦੇ ਵਿੱਚ ਖੁਸ਼ ਹੋ ਜਾਣਗੀਆਂ ਤੇ ਹੁੰਦੀਆਂ ਵੀ ਆ। ਇਹ ਅਸਲੀਅਤ ਆ, ਇਹ ਇੱਥੋਂ ਦੀ ਅਸਲੀਅਤ ਆ ਕਿ ਇੱਥੇ ਦਾਰੂ ਤੇ ਪੈਸਾ ਜਿਹੜਾ ਉਹ ਭਾਰੀ ਪੈ ਜਾਂਦਾ ਤੇ ਬੀਬੀਆਂ ਨੂੰ ਜਿਹੜਾ ਚੀਜ਼ਾਂ ਦਿੱਤੀਆਂ ਜਾਂਦੀਆਂ ਉਹ ਭਾਰੀ ਪੈ ਜਾਂਦੀਆਂ। ਸੋ ਪਰ ਐਤਕੀ ਇਸ ਗੱਲ ਵੱਲ ਜ਼ਰੂਰ ਧਿਆਨ ਦੇਣਾ ਕਿ ਇਹ ਗੱਲਾਂ ਜਿਹੜੀਆਂ ਐਤਕੀ ਨਹੀਂ ਹੋਣੀਆਂ ਚਾਹੀਦੀਆਂ। ਪਿਛਲੀ ਵਾਰੀ ਇਹਨਾਂ ਨੇ ਕਿਹਾ ਸੀਗਾ ਕਿ ਅਕਾਲੀਆਂ ਤੋਂ, ਕਾਂਗਰਸੀਆਂ ਤੋਂ ਪੈਸੇ ਲੈ ਲਓ, ਸਾਡੇ ਤੋਂ ਪੈਸੇ ਨਾ ਲਿਓ, ਪਰ ਵੋਟ ਸਾਨੂੰ ਪਾ ਦਿਓ। ਪਰ ਇਸ ਵਾਰ ਇਹਨਾਂ ਦੀ ਇਹ ਗੱਲ ਜਿਹੜੀ ਆ ਉਹ ਦੂਰ ਕਰਨੀ ਆ, ਪੈਸੇ ਲੈ ਕੇ ਬਿਲਕੁਲ ਵੋਟ ਨਾ ਪਾਓ। ਤੇ ਖਾਸ ਕਰਕੇ ਇਹ ਵੀ ਆਪਾਂ ਜ਼ੋਰ ਲਾਈਏ ਕਿ ਈਵੀਐਮ ਜਿਹੜੀ ਮਸ਼ੀਨ ਆ ਉਹ ਬੰਦ ਹੋਣੀ ਚਾਹੀਦੀ ਆ, ਬੈਲਟ ਪੇਪਰਾਂ ਤੇ ਜਿਹੜੀ ਆ ਉਹ VOTING ਹੋਣੀ ਚਾਹੀਦੀ ਆ, ਤਾਂ ਕਿ ਅਸਲੀਅਤ ਤੋਂ ਜਿਹੜਾ ਜੱਗ ਜ਼ਾਹਰ ਹੋ ਸਕੇ, ਅਸਲੀਅਤ ਦਾ ਆਪਾਂ ਨੂੰ ਪਤਾ ਲੱਗ ਸਕੇ। ਤੇ ਸਿਆਣੇ ਵੀ ਕਹਿੰਦੇ ਆ ਤੇ ਸਾਰੇ ਕਹਿੰਦੇ ਆ ਕਿ ਮਸ਼ੀਨਾਂ ਦਾ ਕੋਈ ਭਰੋਸਾ ਨਹੀਂ ਹੁੰਦਾ। ਸੋ ਮਸ਼ੀਨਾਂ ਦੇ ਵਿੱਚ ਜੋ ਘਪਲੇਬਾਜ਼ੀ, ਉਹਦਾ ਵੀ ਕਾਫੀ ਤੌਰ ਤੇ ਸੈਂਟਰ ਦੇ ਵਿੱਚ ਵਕੀਲਾਂ ਵੱਲੋਂ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਉਸ ਵੱਲ ਵੀ ਜ਼ਰੂਰ ਧਿਆਨ ਦਈਏ। ਸੋ ਭਾਨੇ ਸਿੱਧੂ ਦੀ ਸਪੋਰਟ ਕਰਦੇ ਸੀ, ਕਰਦੇ ਹਾਂ, ਕਰਦੇ ਰਹਾਂਗੇ। ਬਹੁਤ ਥਾਵਾਂ ਤੇ ਬਹੁਤ ਲੋਕ ਜਿਹੜੇ ਆ ਉਹ ਪਹੁੰਚੇ, ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।